ਜਸਵਿੰਦਰ ਸਿੰਘ।
ਜਸਵਿੰਦਰ ਭਾਜੀ, ਕੀ ਗੱਲਬਾਤ ਹੋਈ ਹੈ?
ਭਾਜੀ, ਇੱਦਾਂ ਰਣਜੀਤ ਸਿੰਘ ਜਿਹੜਾ ਰਾਣਾ ਸੀਗਾ ਮੁੰਡਾ, ਮੇਰਾ ਬ੍ਰਦਰ ਸੀਗਾ ਰਾਮਪਾਲ, ਬੰਬੇ ਲਾ ਕੇ ਆਏਗਾ 3 ਕੁ ਮਹੀਨੇ ਕੰਮ ਤੇ ਭਾਜੀ। ਉਸ ਤੋਂ ਆਇਆ ਜਿੱਦਾਂ 10 ਕੁ ਦਿਨ ਹੀ ਹੋਏ ਹਲੇ ਆਏ ਨੂੰ ਉੱਧਰੋਂ, ਤੇ ਆ ਜਿਹੜਾ ਰਣਜੀਤ ਸਿੰਘ ਰਾਣਾ ਤੇ ਇਹਨੂੰ ਘਰੋਂ ਲੈ ਗਿਆ ਭਾਜੀ। ਘਰੋਂ ਲੈ ਕੇ ਆਇਆ ਤੇ ਉਹਦੇ ਨਾਲ ਗੱਡੀ 'ਚ ਬਿਠਾਇਆ ਇਹਨੂੰ ਤੇ ਨਹਿਰ ਤੇ ਜਾਂਦੇ ਉੱਥੇ ਡੈਥ ਹੋ ਗਈ ਭਾਜੀ। ਸਾਡੇ ਬੰਦੇ ਦੀ ਮੌਤ ਕੀਤੀ ਗਈ ਇਹਨਾਂ ਨੇ।
ਤੇ ਜਿਹੜਾ ਇਹ ਐਕਸੀਡੈਂਟ ਹੋਇਆ ਜਾਂ ਕੋਈ ਪੁਰਾਣੀ ਰੰਜਿਸ਼ ਹੈਗੀ ਆ?
ਨਹੀਂ, ਪੁਰਾਣੀ ਕੋਈ ਨਹੀਂ ਜੀ, ਸਾਰੇ ਪਿੰਡ ਦੇ ਨੂੰ ਪਤਾ, ਇਦਾਂ ਦੀ ਕੋਈ ਗੱਲ ਨਹੀਂ ਜੀ।
ਨਹੀਂ, ਰਾਣੇ ਦੀ ਤੇ ਉਹਨਾਂ ਦੀ ਜਿਹੜਾ, ਉਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀਗੀ?
ਉਹਨਾਂ ਦੀ ਸੀਗੀ ਜੀ, ਉਹਨਾਂ ਦੀ ਲਾਗਵਟ ਤਾਂ ਚੱਲਦੀ ਰਹਿੰਦੀ।
ਅੱਛਾ।
ਹਾਂਜੀ।
ਤੇ ਤੁਹਾਡੇ ਬ੍ਰਦਰ ਦੇ ਨਾਲ ਜਿਹੜਾ ਰਾਣਾ ਸੀਗਾ, ਇਹਦਾ ਕੀ ਕੰਸਰਨ ਸੀਗਾ?
ਕੁਛ ਵੀ ਨਹੀਂ ਜੀ, ਸਾਡੇ ਬੰਦੇ ਨਾਲ ਇਹਨੂੰ ਫੋਨ ਕੀਤਾ ਸੀਗਾ, ਫੋਨ 8 ਵਜੇ ਫੋਨ ਕੀਤਾ ਭਾਜੀ।
ਅੱਛਾ।
ਹਾਂਜੀ, ਘਰੋਂ ਲੈ ਕੇ ਗਿਆ ਵਾ, ਫੋਨ ਕੀਤਾ ਸੀ, ਕਹਿੰਦਾ ਮੈਂ ਬਾਹਰ ਖੜਾ ਵਾਂ, ਤੂੰ ਆ ਜਾ। ਤੇ ਭਾਬੀ ਨਾਲ ਵੀ ਗੱਲ ਹੋਈ ਸੀ, ਉਹਨਾਂ ਦੀ ਵਾਈਫ ਨਾਲ ਵੀ ਗੱਲ ਹੋਈ ਰਾਮਪਾਲ ਦੀ। ਤੇ ਉਹਨੇ ਅਸੀਂ ਕਿਹਾ ਸੀ, ਉਹ ਕਹਿੰਦਾ ਮੈਂ ਨਹੀਂ ਜਾਣਾ, ਸਾਡੀ ਜਿੱਦਾਂ ਨਾ ਭਾਂਜੀ ਦਾ ਕੱਲ੍ਹ ਨੂੰ ਉਹ ਰਿੰਗ ਸੈਰੇਮਨੀ ਸੀਗੀ। ਹਾਂਜੀ।
ਜਿਹਦੀ ਡੈਥ ਹੋਈ ਆ, ਉਹਦਾ ਨਾਮ ਕੀ ਆ?
ਹਾਂਜੀ।
ਤੁਹਾਡੇ ਬੰਦੇ ਦਾ ਨਾਮ ਕੀ ਆ?
ਰਾਮਪਾਲ ਜੀ।
ਅੱਛਾ, ਤੁਹਾਡਾ ਕੀ ਲੱਗਦਾ ਉਹ?
ਮੇਰਾ ਬ੍ਰਦਰ ਹੈ ਜੀ।
ਬ੍ਰਦਰ ਆ। ਹੁਣ ਤੁਸੀਂ ਕੀ ਮੰਗ ਕਰਦੇ ਆ?
ਸਾਨੂੰ ਇਨਸਾਫ ਚਾਹੀਦਾ ਜੀ, ਓਨਾ ਚਿਰ ਅਸੀਂ ਇੱਥੋਂ ਲਾਸ਼ ਨਹੀਂ ਲੈ ਕੇ ਜਾ ਸਕਦੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ।
ਠੀਕ। ਕਿਹਦੀ ਰੰਜਿਸ਼ ਕਿਹਦੀ ਸੀਗੀ?
ਰੰਜਿਸ਼ ਸੀ ਦੋ ਪਰਿਵਾਰਾਂ ਦੀ। ਉਹਦੇ ਵਿੱਚ ਇੱਕ ਸਾਡਾ ਜਿਹੜਾ ਵਿਅਕਤੀ ਸੀਗਾ ਰਾਮਪਾਲ, ਤੇ ਉਹਨੂੰ ਵੀ ਜਿਹੜਾ ਇੱਕ ਵਿਅਕਤੀ ਜਿਹੜਾ ਨਾਲ ਲੈ ਗਿਆ, ਤੇ ਜਿੱਥੇ ਉਹਨੇ ਦੂਸਰੇ ਵਿਅਕਤੀ ਦਾ ਤਾਂ ਕਤਲ ਕੀਤਾ ਹੀ ਆ ਆਪਣੀ ਮਨਸ਼ਾ ਮੁਤਾਬਕ, ਤੇ ਇੱਕ ਜਿਹੜਾ ਰਾਮਪਾਲ ਆ, ਸਾਡਾ ਜਿਹੜਾ ਵਿਅਕਤੀ ਆ, ਸਾਡਾ ਭਰਾ ਆ, ਤੇ ਉਹਦੀ ਵੀ ਜਿਹੜੀ ਆ ਇਸ ਵਿਅਕਤੀ ਦੇ ਕਾਰਨ ਜਿਹੜੀ ਆ ਮੌਤ ਹੋਈ ਆ। ਤੋਂ ਪਰਿਵਾਰ ਸਦਮੇ ਦੇ ਵਿੱਚ ਆ, ਜੇ ਸਾਰਾ ਪਰਿਵਾਰ ਪਿੰਡ ਇੱਥੇ ਇਕੱਠਾ ਹੋਇਆ ਆ, ਤੋਂ ਇਹ ਪਰਿਵਾਰ ਵੀ ਚਾਹੁੰਦਾ ਆ ਕਿ ਜਿਹਦੇ ਵਿਅਕਤੀ ਕਾਰਨ ਮੌਤ ਹੋਈ ਆ, ਵੀ ਆਪਣੀ ਮਨਸ਼ਾ ਦੇ ਨਾਲ ਉਹ ਲੱਗਿਆ ਆ, ਉਹਨੂੰ ਪਤਾ ਸੀਗਾ ਵੀ ਮੈਂ ਆ ਜਿਹੜੀ ਘਟਨਾ ਕਰਨੀ ਆ, ਤੇ ਉਹ ਪਰਿਵਾਰ ਵੀ ਚਾਹੁੰਦਾ ਆ ਵੀ ਉਸ ਉੱਤੇ ਜਿਹੜਾ ਪਰਚਾ ਦਰਜ ਕੀਤਾ ਜਾਵੇ। ਤੇ ਅਸੀਂ ਵੀ ਜਿਹੜਾ ਚਾਹੁੰਦੇ ਆ ਕਿ ਉਸ ਪਰਸਨ ਦਾ ਅਸੀਂ ਤਾਂ ਜਿਹੜਾ ਸੰਸਕਾਰ ਕਰਾਂਗੇ ਜਦੋਂ ਤੱਕ ਇਹਨਾਂ ਨੂੰ ਨਿਆਂ ਨਹੀਂ ਮਿਲਦਾ ਹੈਗਾ।
ਤੇ ਹਾਂਜੀ ਸਰ, ਸਰ ਕੀ ਮਾਮਲਾ ਜੀ ਇਹ ਜਿਹੜਾ ਪੰਡੋਰੀ ਦੇ ਵਿੱਚ ਅੱਜ ਇੱਕ ਐਕਸੀਡੈਂਟ ਹੋਇਆ ਹੈਗਾ?
ਅੱਜ ਇੱਕ ਇਹਨੂੰ ਆਪਾਂ ਐਕਸੀਡੈਂਟ ਨਹੀਂ ਕਹਿ ਸਕਦੇ, ਕਿਉਂਕਿ ਜਿਹੜੇ ਵਾਰਸ ਆ ਜਿਨ੍ਹਾਂ ਦਾ ਬੰਦਾ ਮਰਿਆ, ਉਹਨਾਂ ਦੇ ਕਹਿਣ ਮੁਤਾਬਕ ਇਹਨਾਂ ਦੀ ਆਪਸ 'ਚ ਕੋਈ ਰੰਜਿਸ਼ਬਾਜੀ ਚੱਲ ਰਹੀ ਸੀ। ਜਿਹੜਾ ਗੱਡੀ ਆ ਅਲਕਜ਼ਾਰ, ਇਹ ਚਲਾ ਰਿਹਾ ਸੀ ਰਣਜੀਤ ਸਿੰਘ, ਤੇ ਰਣਜੀਤ ਸਿੰਘ ਦੀ ਜਿਹੜੇ ਗੁਰਦੀਪ ਸਿੰਘ ਆ ਮਰਨ ਵਾਲਾ, ਉਹਨਾਂ ਦੀ ਫੈਮਿਲੀ ਨਾਲ ਕਾਫੀ ਪਿਛਲੇ ਦਿਨਾਂ ਤੋਂ ਕੋਈ ਰੰਜਿਸ਼ਬਾਜੀ ਚੱਲ ਰਹੀ ਸੀ, ਤੇ ਜਿੱਦਾਂ ਦਾ ਉਹਨਾਂ ਨੇ ਬਿਆਨ ਦਿੱਤਾ ਉਹਦੇ ਮੁਤਾਬਕ, ਤੇ ਇਹ ਜਿਹੜਾ ਗੁਰਦੀਪ ਸਿੰਘ ਹੈ ਆਪਣੇ ਮੋਟਰਸਾਈਕਲ ਤੇ ਪੰਡੋਰੀ ਪਿੰਡ ਤੋਂ ਆ ਰਿਹਾ ਸੀ, ਤੇ ਪਿੱਛੋਂ ਉਹਨੇ ਲਿਆ ਕੇ ਇਹਨੂੰ ਗੱਡੀ ਦੇ ਹੇਠਾਂ ਦੇ ਕੇ ਕੁਚਲ ਕੇ ਕਤਲ ਕੀਤਾ ਇਹਦਾ।
ਤੇ ਸਰ, ਇੱਕ ਇਹਦੇ ਚ ਰਾਮਪਾਲ ਨਾਮ ਦੇ ਵਿਅਕਤੀ ਦਾ ਵੀ ਜਿਹੜਾ ਹੈਗਾ ਵਾ ਮਰਡਰ।
ਜੀ, ਰਾਮਪਾਲ ਜਿਹੜਾ ਵਾ, ਉਹ ਵੀ ਪਿੰਡ ਦਾ ਹੀ ਇੱਕ ਨੌਜਵਾਨ ਹੈ ਮੁੰਡਾ, ਜਿਹੜਾ ਰਣਜੀਤ ਸਿੰਘ ਦੇ ਨਾਲ ਹੀ ਗੱਡੀ ਦੇ ਵਿੱਚ ਬੈਠਾ ਸੀ।
ਇਹਦਾ ਮਰਡਰ ਹੋਇਆ ਜਾਂ ਇਹਦਾ ਐਕਸੀਡੈਂਟ ਹੋਇਆ?
ਰਾਮਪਾਲ ਦਾ?
ਹਾਂਜੀ।
ਨਹੀਂ ਨਹੀਂ, ਰਾਮਪਾਲ ਦਾ ਤੇ ਕਿਉਂਕਿ ਜਦੋਂ ਇਹ ਗੱਡੀ ਤੇ ਇਹਨਾਂ ਨੇ ਕਤਲ ਕਰਕੇ ਤੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਰਣਜੀਤ ਸਿੰਘ ਨੇ, ਉਹਨੇ ਗੱਡੀ ਕਿਉਂਕਿ ਉਹ ਕੋ ਕੰਟਰੋਲ ਤੋਂ ਬਾਹਰ ਹੋ ਗਈ ਤੇ ਉਹ ਅੱਗੋਂ ਇੱਕ ਗੱਡੀ ਹੋਰ ਜਾ ਰਹੀ ਸੀ ਆਲਟੋ, ਉਹਦੇ ਵਿੱਚ ਮਾਰੀ ਔਰ ਜਦੋਂ ਇੰਬੈਲੈਂਸ ਹੋਈ ਗੱਡੀ ਤੇ ਇਹਨਾਂ ਦੀ ਗੱਡੀ ਜਿਹੜੀ ਹੈ ਦਰਖਤ ਦੇ ਨਾਲ ਟਕਰਾ ਕੇ ਫਿਰ ਇਹਨਾਂ ਦੋਨਾਂ ਦੇ ਵੀ ਸੱਟਾਂ ਲੱਗੀਆਂ ਤੇ ਜਿਹਦੇ ਵਿੱਚ ਰਾਮਪਾਲ ਦੀ ਵੀ ਮੌਤ ਹੋ ਗਈ।
ਤੇ ਸਰ, ਮੌਤ ਕਿੰਨੇ ਜਣਿਆਂ ਦੀ ਹੋਈ ਹੈ ਇਹਦੇ 'ਚ?
ਮੌਤ ਫਿਲਹਾਲ ਦੋ ਜਣਿਆਂ ਦੀ ਹੋਈ ਆ, ਇੱਕ ਗੁਰਦੀਪ ਸਿੰਘ ਆ ਜਿਹਨੂੰ ਅਸਲ ਵਿੱਚ ਕਤਲ ਕੀਤਾ ਗਿਆ ਤੇ ਦੂਜਾ ਜਿਹੜਾ ਡਰਾਈਵਰ ਦੇ ਨਾਲ ਬੈਠਾ ਸੀ ਲੜਕਾ ਰਾਮਪਾਲ, ਇੱਕ ਉਹਦੀ ਮੌਤ ਹੋਈ।
ਇਹ ਸਾਰੇ ਸਰ ਵਸਨੀਕ ਕਿੱਥੇ ਦੇ ਆ? ਸਾਰੇ ਵਸਨੀਕ?
ਇਹ ਸਾਰੇ ਦੇ ਸਾਰੇ ਪੰਡੋਰੀ ਪਿੰਡ, ਪੰਡੋਰੀ ਖਾਸ ਪਿੰਡ ਦੇ।
ਤੇ ਸਰ, ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਚੱਲ ਰਹੀ ਸੀ ਜਾਂ ਕਿਸ ਤਰ੍ਹਾਂ ਕੁਝ ਹੈਗਾ ਸਾਹਮਣੇ ਆਇਆ?
ਪਿਛਲੇ 5, 7, 10 ਦਿਨਾਂ ਤੋਂ ਇਹਨਾਂ ਦੀ ਆਪਸ 'ਚ ਕੋਈ ਰੰਜਿਸ਼ਬਾਜੀ ਚੱਲ ਰਹੀ ਸੀ ਤੇ ਉਹਦੇ ਵਿੱਚ ਇਹਨਾਂ ਨੇ ਦੋਨਾਂ ਪਾਰਟੀਆਂ ਵੱਲੋਂ ਦਰਖਾਸਤਬਾਜੀ ਵੀ ਹੋ ਰਹੀ ਸੀ।
ਰੰਜਿਸ਼ ਕਿਹਦੀ ਕਿਹਦੀ ਸੀਗੀ ਮੇਨ?
ਰੰਜਿਸ਼ ਰਣਜੀਤ ਸਿੰਘ ਜਿਹਨੇ ਕਤਲ ਕੀਤਾ ਤੇ ਪਲੱਸ ਜਿਹੜਾ ਜਿਹਦਾ ਕਤਲ ਹੋਇਆ, ਇਹਨਾਂ ਦੋਨਾਂ ਦੀਆਂ ਫੈਮਿਲੀਜ਼ ਦੇ ਵਿੱਚ ਆਪਸੀ ਰੰਜਿਸ਼ ਚੱਲ ਰਹੀ ਸੀ।
ਨਹੀਂ, ਇਹਨਾਂ ਦੇ ਇਹ ਰੰਜਿਸ਼ ਹੈ ਜਾਂ ਇਹਨਾਂ ਦਾ ਕੋਈ ਰਿਸ਼ਤੇਦਾਰੀ ਵੀ ਆਪਸ ਵਿੱਚ ਪੈਂਦੀ ਇਹਨਾਂ ਦੀ?
ਹਾਂ, ਉਹ ਹਲੇ ਆਪਾਂ ਕਿਉਂਕਿ ਤਫਤੀਸ਼ ਕਰਾਂਗੇ, ਤਫਤੀਸ਼ ਦੇ ਵਿੱਚ ਸਾਰੀ ਗੱਲਾਂ ਸਾਹਮਣੇ ਆਉਣਗੀਆਂ ਵੀ ਇਹਨਾਂ ਦੀ ਆਪਸ 'ਚ ਕੀ ਰਿਸ਼ਤੇਦਾਰੀ ਸੀ ਜਾਂ ਕਿਉਂ ਰੰਜਿਸ਼ ਦਾ ਅਸਲੀ ਕਾਰਨ ਕੀ ਸੀ, ਉਹ ਤਫਤੀਸ਼ ਦੇ ਵਿੱਚ ਹੋਏਗਾ।
ਸਰ, ਇਹਨਾਂ ਨੇ ਕੋਈ ਨਸ਼ਾ ਵਗੈਰਾ ਵੀ ਕੀਤਾ ਹੋਇਆ ਸੀਗਾ?
ਨਹੀਂ, ਫਿਲਹਾਲ ਇਦਾਂ ਦੀ ਕੋਈ, ਕਿਉਂਕਿ ਜਦੋਂ ਤੱਕ ਮੈਡੀਕਲ ਨਹੀਂ ਹੋਏਗਾ ਉਦੋਂ ਤੱਕ ਨਹੀਂ ਇਹਨਾਂ ਦਾ ਪਤਾ ਲੱਗੇਗਾ।
ਤੇ ਸਰ ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਉਹ ਮੈਡੀਕਲੀ ਪਤਾ ਲੱਗੇਗਾ। ਆਪਾਂ ਪਰਚਾ ਦਰਜ ਕੀਤਾ ਜੀ।
ਕਿਹਦੇ ਕਿਹਦੇ ਤੇ?
ਆਪਾਂ ਰਣਜੀਤ ਸਿੰਘ ਦੇ ਖਿਲਾਫ ਫਿਲਹਾਲ ਤੇ ਇਕੱਲੇ ਦੇ ਖਿਲਾਫ, ਕਿਉਂਕਿ ਉਹੀ ਗੱਡੀ ਚਲਾ ਰਿਹਾ ਸੀ, ਉਹਦੇ ਖਿਲਾਫ 302 ਦਾ ਮੁਕੱਦਮਾ ਦਰਜ ਕੀਤਾ।
ਤੇ ਦੋ ਜਣਿਆਂ ਦੀ ਮੌਤ ਹੋਈ ਆ?
ਹਾਂਜੀ, ਦੋ ਜਣਿਆਂ ਦੀ।
ਕੀ ਕੀ ਨਾਮ ਉਹਨਾਂ ਦੇ?
ਇੱਕ ਦਾ ਨਾਂ ਤੇ ਗੁਰਦੀਪ ਸਿੰਘ ਹੈ ਜੀ, ਜਿਹੜਾ ਮੋਟਰਸਾਈਕਲ ਤੇ ਜਾ ਰਿਹਾ ਸੀ, ਜਿਹਦਾ ਕਤਲ ਹੋਇਆ। ਦੂਜਾ ਜਿਹੜਾ ਗੱਡੀ ਚਲਾਉਣ ਵਾਲੇ ਚਾਲਕ ਦੇ ਨਾਲ ਬੈਠਾ ਸੀ ਰਾਮਪਾਲ, ਇੱਕ ਉਹਦੀ ਮੌਤ ਹੋਈ ਹੈ।
ਠੀਕ।